ਇੱਧਰ ਨੂੰ ਜਾ ਨੇੜੇ ਨੂੰ। ਲੈ ਵੀ ਦੋਸਤੋ, ਇੱਕ ਤਾਂ ਇਹ ਚਾਰ ਜਣੀਆਂ ਮੇਰੇ ਕੋਲ ਆਈਆਂ ਆ ਹੈ।
ਲੈ ਕੇ
ਪਹਿਲਾਂ ਤਾਂ ਮੈਨੂੰ ਸਾਰੇ ਜਣੇ ਕਹਿੰਦੇ ਕੀ ਤੂੰ ਨਿਆਣਿਆਂ ਨਾਲ ਘੁੰਮਦੀ ਰਹਿੰਦੀ ਆ, ਤੂੰ ਕਿਤੇ ਨਿਆਣੀ ਆ। ਵੀ ਮੇਰਾ ਇਹਨਾਂ ਦੇ ਨਾਲ ਹੀ ਦਿਲ ਲੱਗਦਾ, ਦੇਖ ਲੈ ਇੱਕ ਮੈਂ ਆ, ਇਹ ਆ ਇਹ ਆ ਤੇ ਇੱਕ ਜਣੀ ਨੇ ਕੈਮਰਾ ਫੜਿਆ ਹੋਇਆ ਹੈ। ਹੁਣ ਨਾ ਮੌਸਮ ਦੇਖੋ ਤੁਸੀਂ ਕਿੰਨਾ ਖਰਾਬ ਹੋਇਆ ਆ, ਹਨਾ, ਉੱਪਰ ਧੁੰਦ ਪਈ ਹੋਈ ਆ ਤੇ ਕਹਿੰਦੀ ਆ ਜਾਣਾ ਆ ਤੁਸੀਂ ਸਾਨੂੰ ਲੈ ਕੇ ਵੀ ਕਿਤੇ ਵੀ ਲੈ ਕੇ ਚਲੋ। ਕਿਉਂਕਿ ਇਹਨਾਂ ਨੂੰ ਮੇਰੇ ਤੋਂ ਇਲਾਵਾ ਪਿੰਡ 'ਚ ਕੋਈ ਨਹੀਂ ਲੈ ਕੇ ਜਾਂਦਾ ਹੈਗਾ। ਤੇ ਚਾਰ ਦਿਨ ਨਾ ਮੈਂ ਚੱਲ ਗਈ ਸੀ ਛੁੱਟੀਆਂ ਦੇ ਵਿੱਚ ਚੰਡੀਗੜ੍ਹ। ਚਾਰ ਦਿਨ ਤੁਹਾਨੂੰ ਪਤਾ ਮਨਾਲੀ ਦਾ ਟੂਰ ਸੀਗਾ, ਗਾਣੇ ਦਾ ਸ਼ੂਟ ਸੀਗਾ ਤੇ ਇਹਨਾਂ ਨੇ ਮੈਨੂੰ ਉਹ ਫੋਨ ਕਰ ਕਰ ਤੰਗ ਕਰਤਾ ਨਾ, ਚਾਚੀ ਤੁਸੀਂ ਕਦੋਂ ਆਣਾ? ਇਦਾਂ ਕਰਦੀਆਂ ਜਿੱਦਾਂ ਮੇਰੀਆਂ ਸਹੇਲੀਆਂ ਹੁੰਦੀਆਂ ਆ, ਜਦ ਕਿ ਇਹਨਾਂ ਦੀ ਉਮਰ ਕਿੰਨੀ ਆ? 13 13 ਕੁ ਸਾਲ ਆ ਸਾਰੇ 13 13 14 14 ਸਾਲ ਤੇ ਮੇਰੀ ਉਮਰ ਕਿੰਨੀ ਆ? 30 31 ਸਾਲ ਆ। ਸ਼ਰਮ ਆਣੀ ਚਾਹੀਦੀ ਤੁਹਾਨੂੰ ਥੋੜੀ ਜੀ ਮੈਂ
ਨਹੀਂ ਆਉਂਦੀ ਸਾਨੂੰ ਸ਼ਰਮ। ਸਾਨੂੰ ਸ਼ਰਮ ਨਹੀਂ ਆਉਂਦੀ।
ਤੇ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ। ਤੇ ਹੁਣ ਕਹਿੰਦੀਆਂ ਲੈ ਕੇ ਚਲੋ ਸਾਨੂੰ ਖਵਾਣ ਜਿੱਥੇ ਮਰਜ਼ੀ ਕਹਿੰਦੀ ਲੈ ਕੇ ਚਲੋ। ਦੰਦ ਦੇਖ ਲੈ ਕਿੱਦਾਂ ਕੱਢਦੀ ਆ ਬਰਸ਼ ਕਰ ਲਿਆ ਕਰੋ ਪਹਿਲਾਂ ਦੰਦਾਂ ਦੇ ਵਿੱਚ।
ਮੋਮੋਸ ਖਿਲਾਵਣ
ਤੇ ਨਾ ਸਕੂਟਰੀ ਕਹਿੰਦੀ ਅਸੀਂ ਧਵਾ ਦੇਵਾਂਗੇ ਚਾਰੇ ਜਣੀਆਂ ਇੱਕ ਜਣੀ ਪਾਣੀ ਲੈ ਕੇ ਆਈ ਆ ਆ ਇੱਕ ਜਣੀ ਸ਼ੈਂਪੂ ਲੈ ਕੇ ਆਈ ਆ ਤੇ ਆਹ ਮੈਂ ਕੈਪ ਹੀ ਲੈ ਕੇ ਆਈ ਮੈਂ ਤਾਂ ਘਰੋਂ ਮੈਂ ਕਿਹਾ ਚੱਲ ਇਹਦੇ ਨਾਲ ਇਹ ਕੈਮਰਾਮੈਨ ਬਣੀ ਹੋਈ ਆ ਹਨਾ ਕਿਉਂਕਿ ਸਕੂਟਰੀ ਕਿੰਨੇ ਦਿਨ ਹੋ ਗਏ ਚਲਾਈ ਨਹੀਂ ਹੈਗੀ ਹੱਥ ਵੀ ਨਹੀਂ ਲਾਇਆ ਇਹਨੂੰ ਮਹੀਨਾ ਹੀ ਹੋ ਗਿਆ ਹੋਣਾ।
ਮਰ ਗਈ ਤੇਰੀ ਬੇਇੱਜ਼ਤੀ ਹੋ ਰਹੀ ਹੈ ਤੇ ਮੈਂ ਕੈਮਰਾਮੈਨ।
20 ਕੁ ਦਿਨ ਤਾਂ ਹੋ ਗਏ ਹੁਣ ਲੋਕਾਂ ਨੇ ਕਹਿਣਾ ਖਲੇ ਸਕੂਟਰੀ ਟੋਬੇ ਚੋਂ ਕੱਢ ਕੇ ਲੈ ਕੇ ਆਂਦੀ ਹੈ ਇੰਨੀ ਗੰਦੀ ਸਕੂਟਰੀ ਕੀਤੀ ਹੋਆ ਇੰਨਾ ਵੀ ਨਹੀਂ ਹੈਗਾ ਬੰਦਾ ਧੋ ਦੇਵੇ ਹੈ?
ਅੱਛਾ
ਧੋਵੋ ਚਲੋ ਨਾਲ ਚੱਲ ਲਿਆਓ ਪਾਣੀ ਪੂਣੀ ਜਲਦੀ ਨਾਲ ਜਾਣਾ ਕੰਮ ਤਾਂ ਕਰਵਾਉਣਾ ਪੈਣਾ ਆ ਹਨਾ? ਨਾ ਕਿ ਫਿਰ ਮੈਂ ਮੈਂ ਵੀ ਇਦਾਂ ਕਰ ਦੇਣਾ ਜਦੋਂ ਮੈਨੂੰ ਕਹਿਣਾ ਨਾ ਚੱਲੀਏ ਚਾਚੀ। ਹਾਂ ਕਿਹੜਾ ਪੈਸਾ ਕਿਹੜਾ ਲੈ ਕੇ ਆਏ ਆ?
ਮੈਂ ਕੋਈ ਮੈਂ ਲੈ ਕੇ ਆਇਆ
ਕੋਈ ਬਣੀ
ਮੰਨਤ ਨਹੀਂ ਨਾ ਤੁਹਾਡੇ ਕੋਲ ਪੈਸੇ ਘੁੰਮਣ ਜਾਣ ਨੂੰ ਹੈ।
5 ਰੁਪਏ।
ਬੁੱਥਾ ਚੱਕ ਕੇ ਤੁਸੀਂ ਜਿਹੜੀਆਂ ਇੱਧਰ ਨੂੰ ਆ ਗਈਆਂ ਨਾ ਘੁੰਮਣ ਲੈ ਕੇ ਚਲੋ
ਚਾਚੀ ਚਾਚੀ ਜੀ ਨਾਲ ਹੈਗੀ ਆ ਹਨਾ
300 ਰੁਪਏ ਕੱਢੋ
ਚਾਚੀ ਨੇ ਬੈਂਕ ਐਸਬੀਆਈ ਖੋਲਿਆ ਹੋਇਆ ਆ।
ਲੱਗਦਾ ਚਾਚੀ ਆਪਣੇ ਅਸਲੀ ਰੂਪ 'ਚ ਆਇਓ ਆ।
ਹਾਂ ਚਾਚੀ ਇਸੇ ਰੂਪ 'ਚ ਹੀ ਰਹਿੰਦੀ ਆ ਸਿੰਪਲ ਜੀ।
ਨਾਲੇ ਛੱਡ ਦੇ
ਏ
ਲੜਨਾ ਨਹੀਂ ਹੈਗਾ ਏਦਾਂ ਨਹੀਂ ਸਿੱਟਣਾ। ਠੰਡ ਆ ਨਹਾਉਣਾ ਨਹੀਂ ਹੈਗਾ ਹੁਣ। ਚਾਚੀ ਏਦਾਂ ਹੀ ਰਹਿੰਦੀ ਆ ਘਰ ਘਰ ਕਿਹੜਾ ਇੱਥੇ ਕਿਸੇ ਨੇ ਦੇਖਣ ਆਣਾ ਆ। ਕਿ ਉਹ ਜਦੋਂ ਕਿਤੇ ਜਾਣਾ ਉਦੋਂ ਹੀ ਤਿਆਰ ਹੋਈਦਾ ਆ ਹੁਣ ਤੂੰ ਕੈਮਰਾ ਫੜ ਕੇ ਰੱਖੂੰਗੀ ਕੰਮ ਵੀ ਕਰਵਾਉਂਗੀ।
ਵਿਆਹ ਤਾਂ ਹੋ ਵੀ
ਮੈਂ ਨਹੀਂ ਕਰਾਉਣਾ।
ਮੈਂ ਵੀ ਮੈਂ ਵੀ ਨੀ ਲੈ ਕੇ ਜਾਣਾ ਸਕੂਟਰੀ ਤੇ ਓਦਾਂ ਵੀ ਇੱਕ ਜਾਂ ਦੋ ਜਣੇ ਹੀ ਆਣੇ ਆ।
ਤਾਂ ਕੀ ਹੋਇਆ ਤੇਰੀ ਗੱਲ ਮੈਂ ਮੈਂ ਵੀ ਉਹੀ ਕੁਛ ਗਿਆ
ਕੋਈ ਨਹੀਂ ਅਸੀਂ ਪਤਲੀਆਂ ਪਤਲੀਆਂ
ਰੇੜੀ ਜੋੜਨੀ ਪੈਣੀ ਰੇੜੀ ਸਕੂਟਰੀ
ਮਨ ਮੰਨਤ ਮੋਹਰੇ ਬਹਿ ਜਾਊਗੀ ਇਹ ਦੋ ਜਣੇ ਪਿੱਛੇ ਬਹਿ
ਅਸੀਂ ਪਤਲੀਆਂ ਪਤਲੀਆਂ
ਪਤਲੀਆਂ ਪਤਲੀਆਂ ਨਹੀਂ ਰੇੜੀ
ਜਾਊਗੀ ਹਨਾ
ਅਸੀਂ ਹੈ ਹੀ ਬਦਲੀ
ਲਿਆਣੀ
ਲੱਤਾਂ ਦੋਲੇ ਕਰਕੇ
ਆਏ ਮੋਟੇ ਪਾਣੀ ਲੈ ਕੇ ਆਓ ਪਾਣੀ
ਰੇੜੀ ਲਿਆਣੀ ਰੇੜੀ ਰੇੜੀ ਜੋੜ ਕੇ
ਮੈਨੂੰ ਆਪਣੀ ਸਕੂਟਰੀ ਦੇ ਦਿਓ ਦੂਜੀ
ਦੂਜੀ ਸਕੂਟਰੀ ਚਲਾ ਲੂੰਗੀ।
ਹੋਰ?
ਹਾਂ ਚਲਾਨ ਕੌਣ ਭੁਗਤੂਗਾ ਉਹਦਾ? ਹਲੇ 18 ਸਾਲ ਤੱਕ ਦਾ ਉਹ ਆ। ਮੈਂ ਤਾਂ ਨਹੀਂ ਭੁਗਤਣੀ ਨਾ।
ਤੁਸੀਂ। ਤੁਸੀਂ।
ਅੱਗੇ ਲੋਕੀ ਬੜੇ ਕਹਿੰਦੇ ਆ ਇਹ ਨਿਆਣੇ ਇਹਦੇ ਦੁਆਲੇ ਹੀ ਰਹਿੰਦੇ ਆ ਪਤਾ ਨਹੀਂ ਕੀ ਖਵਾਇਆ ਹੁੰਦਾ ਨਿਆਣਿਆਂ ਨੂੰ ਇਹਨਾਂ ਨੂੰ। ਇਹਦੀ ਗੱਲ ਸੁਣਦੇ ਆ
ਡੈਡ
ਪਿਆਰ ਦੀ ਗੱਲ ਹੁੰਦੀ ਆ ਖਾਣਾ ਤੇ ਬੰਦੇ ਨੂੰ ਕੀ ਹੁੰਦਾ ਪਿਆਰ ਦੀ ਗੱਲ ਹੁੰਦੀ
ਆਹਾਂ ਨਾ ਕਾਫੀ ਜਣੇ ਆਂਟੀ ਕਾਫੀ ਜਣੇ-
ਚਾਕਲੇਟ
ਪਿਆਰ
ਕਾਫੀ ਕਾਫੀ ਜਣਿਆਂ ਨੇ ਨੋਖਾ ਇਦਾਂ ਕਿਹਾ ਇਹ ਨਿਆਣੇ ਪਤਾ ਨਹੀਂ ਕਾਹਤੋਂ ਇਹਦੇ ਮਗਰ ਮਗਰ ਹੀ ਰਹਿੰਦੇ ਆ। ਇਹਦੀ ਹੀ ਗੱਲ ਮੰਨਦੇ ਆ। ਕੀ ਖਵਾਇਆ ਤੁਹਾਨੂੰ ਮੈਂ?
ਮੋਮਸ।
ਮੋ- ਹੱਥ ਠਾਰ ਦਿੱਤੇ ਤੁਸੀਂ ਮੇਰੇ।
ਤਾਨੇ ਪਾ ਲੈਣੇ ਸੀਗੇ।
ਹਮ, ਦਸਤਾਨੇ ਪਾ ਕੇ ਕੌਣ ਧੋਂਦਾ ਆ ਮੂਰਖ ਹਮ, ਤੂੰ ਹੀ ਆ।
ਤੁਸੀਂ ਤੁਸੀਂ ਕਹਿੰਦੇ ਤਾਨੇ ਪਾ ਲਾ
ਦਸਤਾਨੇ ਗਿੱਲੇ ਨਹੀਂ ਹੋਣੇ।
ਤਾਂ ਅੰਦਰ ਕਿਹੜਾ ਪਾਣੀ ਜਾਣਾ? ਬਟਰ ਉੱਪਰ ਲਫਾਫਾ ਚੜਾ ਲਿਆ।
ਕੀ ਕਹਿੰਦੇ ਆ ਕਿ ਮਾੜਾ ਮੋਟਾ ਦਿਮਾਗ ਹੋਵੇ ਨਾ ਬੰਦੇ ਦਾ ਹੋਣਾ ਚਾਹੀਦਾ ਉਹ ਤਾਂ। ਹਨਾ? ਬਿਨਾਂ ਦਿਮਾਗ ਤੋਂ ਹੀ ਬੰਦਾ ਪੈਦਲ ਹੀ ਆ। ਪਾਣੀ ਲਿਆ ਕੇ ਦੋ ਚਲੋ।
ਪੈਦਲ ਪੈਦਲ ਦਾ ਮਤਲਬ ਪੁੰਨਾ।